ਪ੍ਰੈਸ ਦਾ ਲਾਡ ਜੈ ਮਸੀਹੀ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ ਮੈਂ ਖੁਦ ਦਾ ਦਾਸ ਪੌਲ ਸੁਖਪਾਲ ਰਾਣਾ ਮੈਂ ਕਹਿੰਨਾ ਪੂਰੀ ਦੁਨੀਆ ਨੂੰ ਪਰਮੇਸ਼ਵਰ ਬਰਕਤ ਦੇਵੇ ਕੋਈ ਪਰੇਸ਼ਾਨਾ ਨਾ ਰਵੇ ਲੇਕਿਨ ਅੱਜ ਇੱਕ بڑا ਮੁੱਦਾ ਆ ਕਿ ਕ੍ਰਿਸਚੀਅਨਿਟੀ ਨੂੰ ਹਮੇਸ਼ਾ ਕੋਈ ਵੀ ਛੋਟੀ ਮੁੰਟੀ ਕੋਈ ਪ੍ਰੋਬਲਮ ਵੈਸੇ ਤੇ ਸਾਰੇ ਧਰਮਾਂ 'ਚ ਹੁੰਦੀ ਰਹਿੰਦੀ ਹੈ ਲੇਕਿਨ ਕੁਛ ਟੁੱਚ ਬੰਦੇ ਧਰਮ ਦੀ ਆੜ ਦੇ ਵਿੱਚ ਨਕਲੀ ਬੰਦੇ ਕੀ ਕਰਦੇ ਆ ਲੋਕਾਂ ਦੇ ਵਿੱਚ ਫ੍ਰੈਕਸ਼ਨ ਪੈਦਾ ਕਰਦੇ ਆ ਧਰਮਾਂ ਨੂੰ ਆਪਸ ਵਿੱਚ ਲੜਾਉਣ ਦੇ ਲਈ ਆਪਣੀ ਜਿਹੜੀ ਗਲਤ ਸੋਚਾਂ ਨੂੰ ਪ੍ਰਗਟ ਕਰਦੀ ਹੈ ਇਸੇ ਤਰ੍ਹਾਂ ਇੱਕ ਬੰਦਾ ਆ ਅਮਲਤਾਨੀ ਨਾਮ ਦਾ ਕੋਈ ਆ ਦੇਖੋ ਪਰ ਅਕੋਰਡਿੰਗ ਟੂ ਬਾਈਬਲ ਜੇ ਜੀਜ਼ਸ ਦੇ ਕੋਡੇ ਖਾਣ ਨਾਲ ਸਭ ਚੰਗਾ ਹੋ ਗਿਆ ਤਾਂ ਫਿਰ ਪਾਸਟਰ ਤਾਂ ਉਹਦੇ ਹੀ ਬੰਦੇ ਨੇ ਨਾ ਅੱਗੇ ਉਹਦੇ ਮੈਸੈਂਜਰ ਨੇ ਨਾ ਤਾਂ ਪਾਸਟਰਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਸਟੇਜ ਦੇ ਉੱਤੇ ਹੋਰ ਕੁਝ ਕਰਨਾ ਚਾਹੀਦਾ ਸੰਤਾਂ ਪਿੱਠ ਨੰਗੀ ਕਰਕੇ ਖੜੇ ਹੋ ਜਾਣਾ ਚਾਹੀਦਾ ਵੀ ਮਾਰੋ ਸਾਡੇ 50-50 ਕੋੜੇ ਛਿੱਲ ਦਿਓ ਸਾਡਾ ਸਰੀਰ ਛਿੱਲ ਦਿਓ ਆਪ ਹੀ ਸਾਰੇ ਤੁਸੀਂ ਚੰਗੇ ਹੋ ਜਾਓਗੇ ਉਹ ਛੂ ਸ਼ਾ ਕਰਨ ਦੀ ਤਾਂ ਲੋੜ ਨਹੀਂ ਨਾ ਆ ਹੁਣੇ ਤੁਸੀਂ ਦੇਖਿਆ ਕਿ ਜਿਵੇਂ ਇਹਨੇ ਕੀ ਕਿਹਾ ਕਿ ਪ੍ਰਭੂ ਯੀਸ਼ੂ ਮਸੀਹ ਦੀ ਜਿਹੜੀ ਪਵਿੱਤਰ ਕੁਰਬਾਨੀ ਹੈ ਤੇ ਉਸ ਕੁਰਬਾਨੀ ਜਦੋਂ ਨੇ ਦਿੱਤੀ ਤੇ ਉਹਨੂੰ ਉਹ ਕੁਰਬਾਨੀ ਕਿੱਦਾਂ ਆਈ ਹੱਥਾਂ 'ਚ ਖਿਲ ਠੋਕੇ ਪੈਰਾਂ 'ਚ ਖਿਲ ਠੋਕੇ शरीर उत्ते कंडेयां ਨੂੰ ਕੋੜੇ ਮਾਰ ਮਾਰ ਕੇ ਤੋਂ ਇਹ ਸਭ ਬਾਈਬਲ ਕਹਿੰਦੀ ਹੈ ਕਿ ਯਿਸੂ ਮਸੀਹ ਤੋਂ ਉਹ ਆ ਜੋ ਜਿਦਿੰਦਰ ਮਾਈਟੀ ਪਾਵਰ ਕੰਮ ਕਰ ਰਹੀ ਬਾਈਬਲ ਦੇ ਵਿੱਚ ਚੈੱਕ ਕਰੋ ਔਰ ਇਹ ਮਾਈਟੀ ਪਾਵਰ ਸਿਰ ਬਾਈਬਲ ਦੇ ਅੰਦਰ ਕੰਮ ਨਹੀਂ ਕਰ ਰਹੀ ਅੱਜ ਵੀ ਕੰਮ ਕਰ ਰਹੀ ਔਰ ਅਸੀਂ ਉਹਦੇ ਗਵਾਹ ਆ ਉਸ ਮਾਈਟੀ ਪਾਵਰ ਦੇ ਅਬ ਸਵਾਲ ਹੈ ਕਿ ਯਿਸੂ ਮਸੀਹ ਜੋ ਮੁਰਦਿਆਂ ਨੂੰ ਜ਼ਿੰਦਾ ਕਰ ਰਿਹਾ ਹੈ ਜੋ ਲੰਗੜਿਆਂ ਨੂੰ ਚਲਾ ਰਿਹਾ ਹੈ ਅੰਨਿਆਂ ਦੀਆਂ ਨਵੀਆਂ ਅੱਖਾਂ ਬਣਾ ਰਿਹਾ ਸ਼ਬਰਦਸਤ ਪਾਵਰ ਜੋ ਕਿ ਸੁਪਰੀਮ ਪਾਵਰ ਉਹਦੀ ਹੈ ਪ੍ਰਗਟ ਕੀਤੀ ਯਿਸੂ ਮਸੀਹ ਨੇ ਹੁਣ ਐਸੇ ਬੰਦੇ ਨੂੰ ਕੌਣ ਮਾਰ ਸਕਦਾ ਜਿਹੜਾ ਮਰਿਆ ਨਜ਼ਨਾ ਕਰ ਸਕਦਾ ਔਰ ਨਾਲੇ ਬਾਈਬਲ ਪੜ੍ਹ پائی ਯਿਸੂ ਮਸੀਹ ਨੇ ਪਹਿਲਾਂ ਆਪਣੀ ਮੌਦੀ ਭਵਿਸ਼ਵਾਣੀ ਕੀਤੀ ਕਿ ਮੈਂ ਤੀਜੇ ਦਿਨ ਮਰਦਿਆਂ ਵਿੱਚੋਂ ਉੱਗੀ ਉਠੂੰਗਾ ਹੁਣ ਸਵਾਲ ਹੈ ਕਿ ਜਦੋਂ ਯਿਸੂ ਮਸੀਹ ਨੂੰ ਉਹ ਟਾਈਮ ਆਗਾ ਜਦੋਂ ਫੜਕੇ ਸਜ਼ਾ ਦੇਣੀ ਸੀ ਕਰਾਸ ਤੇ ਚੜਾਣਾ ਸੀ ਜਾਂ ਸਜ਼ਾ ਦੇਣੀ ਸੀ ਉਸ ਸਮੇਂ ਯਿਸੂ ਮਸੀਹ ਦੇ ਚੇਲਿਆਂ ਨੇ ਤਲਵਾਰਾਂ ਕੱਢ ਲਈਆਂ ਔਰ ਲੜਨਾ ਸ਼ੁਰੂ ਕਰਤਾ ਹੈ ਇੱਕ ਅੱਦੇ ਦੀ ਦਕਨ ਵੀ ਵੜ ਦਿੱਤਾ ਹੈ ਲੇਕਿਨ ਯਿਸੂ ਮਸੀਹ ਨੇ ਉਹਨਾਂ ਨੂੰ ਮਨਾ ਕੀਤਾ ਵੀ ਤਲਵਾਰਾਂ ਅੰਦਰ ਰੱਖੋ ਕਿਉਂਕਿ ਜਦੋਂ ਤੁਸੀਂ ਇਹ ਕੰਮ ਕਰੋ ਤੇ ਇਹਨਾਂ ਨਾਲ ਹੀ ਤੁਸੀਂ ਖਤਮ ਹੋ ਜਾਣਾ ਇਹਨਾਂ ਚੀਜ਼ਾਂ ਨਾਲ ਹੀ ਗਲਤ ਕਮਾਣਾ ਲੜਾਈ ਝਗੜੇ ਨਾਲ ਪਰ ਯਿਸੂ ਮਸੀਹ ਨੇ ਉਹਨੂੰ ਕਿਹਾ ਜੋ ਮੇਰੇ ਬਾਰੇ ਸ਼ੁਰੂ ਚ ਹੀ ਲਿਖਿਆ ਗਿਆ ਹੈ ਪਵਿੱਤਰ ਸ਼ਾਸਤਰ ਦੇ ਅੰਦਰ ਤੇ ਜਿੱਦ ਤੀ ਰੋਕੋਗੇ ਤੇ ਪੂਰਾ ਕਿਦਾਂ ਕਰਤੋ ਯਿਸੂ ਮਸੀਹ ਦੀ ਕੁਰਬਾਨੀ ਮਨੁਸ਼ ਦੇ ਜੀਵਨ ਲਈ ਭਾਈ ਮਲਤਾਨੀ ਹੁਣ ਤੈਨੂੰ ਕੋੜਿਆਂ ਦੀ ਗੱਲ ਤੋਂ ਗੱਲ ਕਰਦਾ ਛੜੇ ਤੂੰ ਕਿੰਨਾ ਨਾ ਵੀ ਉਹਨੇ ਕੋੜੇ ਖਾਦੇ ਤੇ ਤੂੰ ਕਹਿੰਦੇ ਉਹ ਤਾਂ ਨਾ ਚੰਗੇ ਹੋਗੇ ਤੇ ਤੂੰ ਹੀ ਵੀ ਸਾਰੇ ਕਾਓ ਸਾਰਿਆਂ ਦਾ ਭਲਾ ਜੀ ਉਹ ਮੇਰੇ ਭਾਈ ਸਭ ਤੋਂ ਪਹਿਲਾਂ ਤੇ ਤੈਨੂੰ ਮੈਂ ਇਸ ਗੱਲ ਦੇ ਵਿੱਚ ਨਾ ਤੇਰੇ ਤੇ ਕੀ ਸਟੋਕ ਸਕਦਾ ਬੇ ਅਬਦੀਨ 100% 295 ਤੇਰੇ ਤੇ ਬੰਦੀ ਆ ਕਿਉਂਕਿ ਤੂੰ ਦੁਨੀਆ ਦੇ ਸਭ ਤੋਂ ਵੱਡੇ ਧਰਮ ਤੇ ਉਹਨਾਂ ਦੇ ਈਸਟ ਉਹਨਾਂ ਦੀ ਆਸਥਾ ਨੂੰ ਤੁਸ਼ kia ਆਪਣੇ ਮੂੰਹ ਤੋਂ ਤੁਸੀਂ ਕਿੰਨਾ ਕਿਹਾ ਜਿਵੇਂ ਉਹਨੇ ਕੋੜੇ ਖਾਣਾ ਚੰਗੇ ਉਹ ਤੇ ਤੁਸੀਂ ਵੀ ਖਾਓ ਇਹਦਾ ਮਤਲਬ ਕੀ ਹੈ ਡੂ ਰਿਸਪੈਕਟ ਜਿਹੜੇ ਤੂੰ ਆਪਣੇ ਸ਼ਬਦ ਬੋਲਦਾ ਇਹਦੇ ਅਕੋਰਡਿੰਗ ਤੇਰੀ ਤੂੰ ਬੋਲਣ ਨਾਲ ਕਵਰ ਨਹੀਂ ਹੋਣਾ ਤੂੰ ਯੀਸ਼ੂ ਮਸੀਹ ਦੀ ਕੁਰਬਾਨੀ ਨੂੰ ਮਖੌਲ ਕੀਤਾ ਠੱਗਾ ਕੀਤਾ ਆਪਣੇ ਮਜ਼ਾਕ ਉਡਾਇਆ ਆਪਣੇ ਸਾਡੇ ਨਾਲ ਇਹ ਗੱਲ ਕਰਕੇ ਉਹਨੇ ਕੋੜੇ ਖਾਦੇ ਤੁਸੀਂ ਕੋੜੇ ਖਾਓ ਉਹ ਭਾਈ ਜਿਹੜੀ ਯੇਸ਼ੂ ਮਸੀਹ ਦੀ ਕੁਰਬਾਨੀ ਉਹ ਸਾਡੇ ਪਾਪੀ ਮਨੁੱਖ ਜਿਹੜੇ ਇਨਸਾਨ ਆ ਉਹਦੇ ਤੁਲਣੀ ਆ ਕਿ ਉਹਦੇ ਬਰਾਬਰ ਕੰਮ ਕਰਨ ਜਿਹੜਾ ਉਹਨੇ ਉਹਨੇ ਉਸ ਸਮੇਂ ਵੀ ਆਪਣੇ ਚੇਲੇ ਨੂੰ ਕਿਹਾ ਹੀ ਜਿਹੜਾ ਬਪਤਿਸਮਾ ਮੈਂ ਲੈਣ ਵਾਲਾ ਹੈ ਜਿਹੜਾ ਪਿਆਲਾ ਮੈਂ ਪੀਣ ਵਾਲਾ ਕੀ ਤੁਸੀਂ ਪੀ ਸਕਦੇ ਹੋ ਉਹ ਕਹਿੰਦਾ ਮੇਰੇ ਲਈ ਆ ਹੋਰ ਕਿਸੇ ਲਈ ਨਹੀਂ ਕਿਉਂਕਿ ਉਹ ਯੇਸ਼ੂ ਨੇ ਜੀਵਨ ਦੀ ਜਿਹੜੀ ਕੁਰਬਾਨੀ ਆ ਪਵਿੱਤਰ ਲਹੂ ਆ ਸਰੀਰ ਤੋੜਿਆ ਗਿਆ ਉਹਦੇ ਨਾਲ ਹੀ ਮਨੁੱਖ ਨੂੰ ਛੁਟਕਾਰਾ ਮਿਲਿਆ ਹਰ ਤਰ੍ਹਾਂ ਦਾ ਪਾਪ ਦੇ ਪਾਪ ਤੋਂ ਤੇ ਹਰ ਤਰ੍ਹਾਂ ਦੀ ਪ੍ਰੋਬਲਮ ਤੋਂ 100% ਇਹ ਛੁਟਕਾਰਾ ਹੈਗਾ ਆ ਤੇਰੀ ਸ਼ਰੀਰਕ ਬੁੱਧੀ ਇਹ ਤੈਨੂੰ ਸਮਝ ਨਹੀਂ ਆਉਣੀ ਇਸ ਕਰਕੇ ਜਿੰਨੇ ਵੀ ਇਸ ਵੀਡੀਓ ਨੂੰ ਸੁਣਦੇ ਮੇਨ ਮੇਰਾ ਵਿਸ਼ਾ ਹੈਗਾ ਇਸ ਬੰਦੇ ਨੂੰ ਸਮਝਾਣਾ ਕਿ ਇੱਕ ਮਨੁੱਖ ਪ੍ਰਭੂ ਯੇਸ਼ੂ ਮਸੀਹ ਦੇ ਤੋਲ ਨਹੀਂ ਆ ਕਿ ਉਹ ਵੀ ਉਹਦੇ ਬਰਾਬਰ ਉਹ ਚੀਜ਼ ਕਰ ਸਕੇ ਇਸ ਲਈ ਇਹਨੂੰ ਪਤਾ ਤੋਂ ਹੈ ਨਹੀਂ ਕੁਝ ਬੰਦੇ ਨੂੰ ਤੇ ਕੁਝ ਵੀ ਫालतू ਬੋਲਦਾ ਆ لیکن میں انਵਿਟੇਸ਼ਨ دینا ہوں سارے بندਿਆਂ ਨੂੰ جننا ਨੂੰ ਕੋਈ ਡਾਊਟ ਆ ਕਿ ਯੀਸ਼ੂ ਦੇ ਕੋੜੇ ਖਾਨਾ ਮਾਰਖਾਨਾ ਜਾਂ ਉਹਦੀ ਕੁਰਬਾਨੀ ਨਾਲ ਕੋਈ छुटਕਾਰਾ ਜਾਂ ਚੰਗਾਈ ਜਾਂ ਦੁਸ਼ਟ ਆਤਮਾ ਦਾ छुटਕਾਰਾ ਨਹੀਂ ਆ ਮੈਂ ਇਨਵਾਈਟ ਕਰਦਾ ਹਾਂ ਇਹ ਬੰਦਿਆਂ ਨੂੰ ਆਓ ਇੱਕ ਵਾਰੀ ਆਓ ਚਰਚ ਔਰ ਦੇਖੋ ਆ ਕੇ ਇਸ ਗੱਲ ਨੂੰ ਥੋੜਾ ਜਿਆ ਸੁਨੋ ਔਰ ਪ੍ਰੇ ਕਰਾ ਕੇ ਦੇਖਣਾ ਜੇ ਇਸ ਬੰਦੇ ਦੇ ਮੂੰਹ ਤੇ ਥੱਪੜ ਨਾ ਪੈਣਗੇ ਤਾਂ ਤਾਂ ਗੱਲ ਕਰਿਓ ਜਦੋਂ ਤੁਸੀਂ ਪਾਵਰ ਨੂੰ ਦੇਖੋਗੇ ਜਦੋਂ ਤੁਸੀਂ ਚੰਗਾਈ ਨੂੰ ਦੇਖੋਗੇ ਔਰ ਇਹ 100% ਹੈਗਾ ਜੀ ਗਰੰਟੀ ਨਾਲ ਹੈਗਾ ਜੀ ਗੋਡ ਬlesਿ ਤੁਹਾਨੂੰ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ ਆਮੇਨ